ਸਤਿਨਾਮ। ਵਾਹਿਗੁਰੂ ਸਾਹਿਬ ਜੀ। ਚਾਚਰੀ ਛੰਦ ਤੁਅ ਪ੍ਰਸਾਦ।
ਚਾਚਰੀ ਛੰਦ ਤੁਅ ਪ੍ਰਸਾਦ।
ਅਰੂਪ ਹੈ, ਅਨੂਪ ਹੈ।
ਅਰੂਪ ਹੈ, ਅਨੂਪ ਹੈ।
ਅਜੂ ਹੈ, ਅਭੂ ਹੈ।
ਅਜੂ ਹੈ, ਅਭੂ ਹੈ।
ਅਲੇਖ ਹੈ, ਅਭੇਖ ਹੈ।
ਅਲੇਖ ਹੈ, ਅਭੇਖ ਹੈ।
ਅਨਾਮ ਹੈ, ਅਕਾਮ ਹੈ।
ਅਨਾਮ ਹੈ, ਅਕਾਮ ਹੈ।
ਜਿਹੜਾ ਹੈ ਸ਼ਬਦ ਆ ਨਾ, ਇਹ ਵੱਖਰਾ ਬੋਲਣਾ ਆਪਾਂ। ਅਧੇ ਹੈ, ਅਭੇ ਹੈ।
ਅਧੇ ਹੈ, ਅਭੇ ਹੈ।
ਅਜੀਤ ਹੈ, ਅਭੀਤ ਹੈ।
ਅਜੀਤ ਹੈ, ਅਭੀਤ ਹੈ।
ਤ੍ਰਿਮਾਨ ਹੈ, ਨਿਧਾਨ ਹੈ।
ਤ੍ਰਿਮਾਨ ਹੈ, ਨਿਧਾਨ ਹੈ।
ਤ੍ਰਿਵਰਗ ਹੈ, ਅਸਰਗ ਹੈ।
ਤ੍ਰਿਵਰਗ ਹੈ, ਅਸਰਗ ਹੈ।
ਅਨੀਲ ਹੈ, ਅਨਾਦ ਹੈ।
ਅਨੀਲ ਹੈ, ਅਨਾਦ ਹੈ।
ਅਜੇ ਹੈ, ਅਜਾਦ ਹੈ।
ਅਜੇ ਹੈ, ਆਜ਼ਾਦ ਹੈ।
ਅਜਨਮ ਹੈ, ਅਬਰਨ ਹੈ।
ਅਜਨਮ ਹੈ, ਅਬਰਨ ਹੈ।
ਹਾਂ, ਇਹਨੂੰ ਅਜਨਮ ਤੇ ਅਬਰਨ ਇਸੇ ਤਰ੍ਹਾਂ ਹੀ ਬੋਲਣਾ ਹੈ। ਅਜਨਮ ਹੈ, ਅਬਰਨ ਹੈ।
ਅਜਨਮ ਹੈ, ਅਬਰਨ ਹੈ।
ਆਜਨਮ ਨਹੀਂ, ਐੜੇ ਤੋਂ ਅਲੱਗ ਕਰਕੇ ਅਜਨਮ ਹੈ, ਅਬਰਨ ਹੈ।
ਅਜਨਮ ਹੈ, ਅਬਰਨ ਹੈ।
ਅਭੂਤ ਹੈ, ਅਭਰਨ ਹੈ।
ਅਭੂਤ ਹੈ, ਅਭਰਨ ਹੈ।
ਅਗੰਜ ਹੈ, ਅਭੰਜ ਹੈ।
ਅਗੰਜ ਹੈ, ਅਭੰਜ ਹੈ।
ਅਝੂਜ ਹੈ, ਅਝੰਜ ਹੈ।
ਅਝੂਜ ਹੈ, ਅਝੰਜ ਹੈ।
ਆਹ ਜਿਹੜਾ ਅਝੂਜ ਸ਼ਬਦ ਹੈ ਨਾ, ਇਹ ਦੋਨੇ ਝੱਜੇ ਜੇ ਲਾ ਕੇ ਬੋਲਣੇ ਆ। ਅਜੂਜ ਨਹੀਂ ਕਹਿਣਾ। ਅਜੂਜ ਕਹਾਂਗੇ ਜੱਜੇ ਲੱਗ ਜਾਂਦੇ ਨੇ। ਇਹਨੂੰ ਕਹਾਂਗੇ ਅਗੰਜ ਹੈ, ਅਭੰਜ ਹੈ।
ਅਗੰਜ ਹੈ, ਅਭੰਜ ਹੈ।
ਅਝੂਜ ਹੈ, ਅਝੰਜ ਹੈ।
ਅਝੂਜ ਹੈ, ਅਝੰਜ ਹੈ।
ਅਮੀਕ ਹੈ, ਰਫੀਕ ਹੈ।
ਅਮੀਕ ਹੈ, ਰਫੀਕ ਹੈ।
ਅਧੰਦ ਹੈ, ਅਬੰਧ ਹੈ। ਨਿਰਬੂਝ ਹੈ, ਅਸੂਝ ਹੈ।
ਨਿਰਬੂਝ ਹੈ, ਅਸੂਝ ਹੈ।
ਅਕਾਲ ਹੈ, ਅਜਾਲ ਹੈ।
ਆਜ਼ਾਦ ਹੈ।
ਅਲਾਹ ਹੈ, ਅਜਾਹ ਹੈ। ਇਹ ਦੋ ਹਾਹੇ ਇਕੱਠੇ ਹੋ ਗਏ। ਪਹਿਲਾਂ ਬੋਲਣਾ ਅਲਾਹ ਹੈ, ਅਜਾਹ ਹੈ, ਇਹ ਅੱਡੋ ਅੱਡੀ ਨਖੇਰ ਕੇ ਪੜ੍ਹਨੇ। ਅਲਾਹ ਹੈ, ਅਜਾਹ ਹੈ।
ਅਜਾਹ ਹੈ।
ਅਨੰਤ ਹੈ, ਮਹੰਤ ਹੈ।
ਮਹੰਤ ਹੈ।
ਅਲੀਕ ਹੈ, ਨਿਰਸਰੀਕ ਹੈ।
ਅਲੀਕ ਹੈ, ਨਿਰਤਰੀਕ ਹੈ।
ਨਿਰਲੰਭ ਹੈ, ਅਸੰਭ ਹੈ।
ਨਿਰਲੰਭ ਹੈ, ਅਸੰਭ ਹੈ।
ਅਗੰਮ ਹੈ, ਅਜੰਮ ਹੈ।
ਅਗੰਮ ਹੈ, ਅਜੰਮ ਹੈ।
ਅਭੂਤ ਹੈ, ਅਛੂਤ ਹੈ।
ਅਭੂਤ ਹੈ, ਅਛੂਤ ਹੈ।
ਅਲੋਕ ਹੈ, ਅਸੋਕ ਹੈ।
ਅਲੋਕ ਹੈ, ਅਸੋਕ ਹੈ।
ਅਕਰਮ ਹੈ, ਅਭਰਮ ਹੈ।
ਅਕਰਮ ਹੈ, ਅਭਰਮ ਹੈ।
ਅਜੀਤ ਹੈ, ਅਭੀਤ ਹੈ।
ਅਜੀਤ ਹੈ, ਅਭੀਤ ਹੈ।
ਅਬਾਹ ਹੈ, ਅਗਾਹ ਹੈ।
ਅਬਾਹ ਹੈ, ਅਗਾਹ ਹੈ।
ਅਮਾਨ ਹੈ, ਨਿਧਾਨ ਹੈ।
ਅਮਾਨ ਹੈ, ਨਿਧਾਨ ਹੈ।
ਅਨੇਕ ਹੈ, ਫਿਰ ਏਕ ਹੈ।
ਅਨੇਕ ਹੈ, ਫਿਰ ਏਕ ਹੈ।
ਜਿਹੜਾ ਫਿਰ ਏਕ ਪਾਠ ਹੈ ਨਾ, ਇਹ ਦਮਦਮੀ ਟਕਸਾਲ ਦੇ ਵਿੱਚ ਸ਼ੁੱਧ ਮੰਨਿਆ ਜਾਂਦਾ। ਇੱਕ ਦੂਜੇ ਸਰੂਪ 'ਚ ਫਿਰ ਏਕ ਪਾਠ ਵੀ ਆਉਂਦਾ, ਉਹ ਦੂਜਾ ਪਾਠ ਹੈ, ਮੁੱਖ ਪਾਠ ਹੈ ਉਹ। ਅਨੇਕ ਹੈ ਫਿਰ ਏਕ ਹੈ।
ਅਨੇਕ ਹੈ ਫਿਰ ਏਕ ਹੈ।
ਭੁਜੰਗ ਪ੍ਰਯਾਤ ਛੰਦ।
ਭੁਜੰਗ ਪ੍ਰਯਾਤ ਛੰਦ।
ਨਮੋ ਸਰਬ ਮਾਨੇ।
ਨਮੋ ਸਰਬ ਮਾਨੇ।
ਸਮਸਤੀ ਨਿਧਾਨੇ।
ਸਮਸਤੀ ਨਿਧਾਨੇ।
ਇਹ ਸੱਸੇ ਤੋਂ ਤੋੜ ਕੇ ਸਮਸਤੀ ਬੋਲਣਾ। ਨਮੋ ਸਰਬ ਮਾਨੇ।
ਨਮੋ ਸਰਬ ਮਾਨੇ।
ਸਮਸਤੀ ਨਿਧਾਨੇ।
ਸਮਸਤੀ ਨਿਧਾਨੇ।
ਨਮੋ ਦੇਵ ਦੇਵੇ।
ਨਮੋ ਦੇਵ ਦੇਵੇ।
ਅਭੇਖੀ ਅਭੇਵੇ।
ਅਭੇਖੀ ਅਭੇਵੇ।
ਨਮੋ ਕਾਲ ਕਾਲੇ।
ਨਮੋ ਕਾਲ ਕਾਲੇ।
ਨਮੋ ਸਰਬ ਪਾਲੇ।
ਨਮੋ ਸਰਬ ਪਾਲੇ।
ਨਮੋ ਸਰਬ ਗਾਉਣੇ।
ਨਮੋ ਸਰਬ ਗਾਉਣੇ।
ਨਮੋ ਸਰਬ ਭਾਉਣੇ।
ਨਮੋ ਸਰਬ ਭਾਉਣੇ।
ਇਹਨੂੰ ਪੋਲਾ ਸਰਬ ਰੱਖਣਾ, ਬੱਬੇ ਦੇ ਜਿਹੜਾ ਬੁੱਲ੍ਹ ਜੋੜ ਕੇ, ਜੇ ਆਪਾਂ ਸਰਬ ਕਹਿ ਦਾਂਗੇ ਭੱਬਾ ਲੱਗ ਜੂਗਾ। ਇਹਨੂੰ ਸਰਬ ਇਸੇ ਤਰ੍ਹਾਂ ਹੀ ਪਾਠ ਕਰਨਾ ਹੈ। ਅਨੰਗੀ ਅਨਾਥੇ ਨਿਰਸੰਗੀ ਪਰਮਾਥੇ।
ਅਨੰਗੀ ਅਨਾਥੇ ਨਿਰਸੰਗੀ ਪਰਮਾਥੇ।
ਨਮੋ ਭਾਨ ਭਾਨੇ ਨਮੋ ਮਾਨ ਮਾਨੇ।
ਨਮੋ ਭਾਨ ਭਾਨੇ ਨਮੋ ਮਾਨ ਮਾਨੇ।
ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ।
ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ।
ਨਮੋ ਗੀਤ ਗੀਤੇ ਨਮੋ ਤਾਨ ਤਾਨੇ।
ਨਮੋ ਗੀਤ ਗੀਤੇ ਨਮੋ ਤਾਨ ਤਾਨੇ।
ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ।
ਨਮੋ ਨਿਰਤ ਨਿਰਤੇ ਨਮੋ ਨਾਦੇ।
ਨਮੋ ਪਾਨ ਪਾਨੇ, ਨਮੋ ਬਾਦ ਬਾਦੇ।
ਨਮੋ ਪਾਨ ਪਾਨੇ, ਨਮੋ ਬਾਦ ਬਾਦੇ।
ਅਨੰਗੀ ਅਨਾਮੇ ਸਮਸਤੀ ਸਰੂਪੇ।
ਅਨੰਗੀ ਅਨਾਮੇ ਸਮਸਤੀ ਸਰੂਪੇ।
ਪਰਭੰਗੀ ਪਰਮਾਥੇ ਸਮਸਤੀ ਵਿਭੂਤੇ।
ਪਰਭੰਗੀ ਪਰਮਾਥੇ ਸਮਸਤੀ ਵਿਭੂਤੇ।
ਕਲੰਕੰ ਬਿਨਾ ਨਿਹਕਲੰਕੀ ਸਰੂਪੇ।
ਕਲੰਕੰ ਬਿਨਾ ਨਿਹਕਲੰਕੀ ਸਰੂਪੇ।
ਇੱਥੇ ਗੁਰੂ ਮਹਾਰਾਜ ਨੇ ਕਲੰਕੰ ਬਿਨਾ ਨਿਹਕਲੰਕੀ ਸਰੂਪੇ, ਇੱਥੇ ਦੋ ਉਹ ਲੱਗੀਆਂ ਹੋਈਆਂ ਡੰਡੀਆਂ। ਜਿਹੜਾ ਦਸਮ ਗ੍ਰੰਥ ਦੇ ਵਿੱਚ ਹੈ ਨਾ, ਪਿੱਛੇ ਦਮਦਮਾ ਸਾਹਿਬ, ਮਸਤੂਆਣਾ ਸਾਹਿਬ, ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਦੀ ਪਾਠ ਬੋਧ ਸੰਥਿਆ ਹੋਈ ਸੀ, ਉਹਦੇ ਵਿੱਚ ਅਸੀਂ ਦਰਸ਼ਨ ਕੀਤੇ ਆ। ਉਹਦੇ ਵਿੱਚ ਵੀ ਮਤਲਬ ਦੋ ਡੰਡੀਆਂ ਲਾ ਕੇ ਅੱਗੇ ਪਿੱਛੇ ਕਰੇ ਹੋਏ ਆ, ਜਿਵੇਂ ਨਮੋ ਰਾਜ ਰਾਜ ਸਰੇ ਰਾਜੇਸ਼ਵਰੰ ਪਰਮ ਰੂਪੇ, ਰਾਜੇ ਤੋਂ ਬਾਅਦ ਸਵਰੰ, ਇਹ ਵਿਚਾਲੇ ਡੰਡੀਆਂ ਲੱਗੀਆਂ ਹੋਈਆਂ, ਇਹਨੂੰ ਸ਼ੁੱਧ ਮੰਨਿਆ ਗਿਆ। ਤੇ ਇਸੇ ਤਰ੍ਹਾਂ ਹੀ ਆਪਾਂ ਪਾਠ ਇਕੱਠਾ ਹੀ ਕਰਨਾ ਲਿਖਣ ਦੇ ਵਿੱਚ। ਇਹ ਮਹਾਰਾਜ ਜੀ ਨੇ ਜਿਹੜਾ ਅਰਧ ਜਿਹੜਾ ਹੈਗਾ, ਇਹ ਭੁਜੰਗ ਅਰਧ ਉਹ ਹੈ, ਇਹਦਾ ਅਰਧ ਜਿਹੜਾ ਭੁਜੰਗ ਅਰਧ ਲਿਖਿਆ ਹੋਇਆ ਵੀ ਅੱਧਾ ਵਿਸ਼ਰਾਮ ਹੈ, ਮਤਲਬ ਅੱਧੇ ਅੱਧ ਤੇ ਵਿਸ਼ਰਾਮ ਲਿਖਿਆ ਹੋਇਆ ਹੈ। ਕਲੰਕੰ ਬਿਨਾ ਨਿਹਕਲੰਕੀ ਸਰੂਪੇ।
ਕਲੰਕੰ ਬਿਨਾ ਨਿਹਕਲੰਕੀ ਸਰੂਪੇ।
ਹਾਂ, ਨਿਹਕਲੰਕੀ ਕਹਿਣਾ, ਨਿਹਕਲੰਕੀ ਸਰੂਪੇ। ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ।
ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ।
ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ।
ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ।
ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ।
ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ।
ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ।
ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ।
ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ।
ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ।
ਇਹਨੂੰ ਮਾਤਾ ਨਹੀਂ ਕਹਿਣਾ, ਪੋਲਾ ਬੋਲਣਾ, ਮਾਤਾ। ਅਕਾਲ ਪੁਰਖ ਨੂੰ ਮਾਤਾ, ਅਕਾਲ ਪੁਰਖ ਉਹਦੇ ਮਾਤਾ ਦੇ ਨਿਮਿਤ ਕਾਰਨ ਰੂਪ ਅਤੇ ਪਾਲਣਾ ਕਰਨ ਵਾਲੇ ਵਾਹਿਗੁਰੂ। ਇਹਦਾ ਅਰਥ ਇਸ ਤਰ੍ਹਾਂ ਬਣਾਇਆ, ਮਾਤਾ ਬੋਲਣਾ ਹੈ। ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ।
ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ।
ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ।
ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ।
ਅਭੇਖੀ ਅਭਰਮੀ ਅਭੋਗੀ ਅਭੁਗਤੇ।
ਅਭੇਖੀ ਅਭਰਮੀ ਅਭੋਗੀ ਅਭੁਗਤੇ।
ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ।
ਨਮੋ ਜੋਗ ਜੋਗੇਸ਼ਵਰੰ ਪਰਮ ਪਰਮ ਜੋਤੇ।
ਨਮੋ ਨਿਤ ਨਾਰਾਇਣੇ ਕਰੂਰ ਕਰਮੇ।
ਨਮੋ ਨਿਤ ਨਾਰਾਇਣੇ ਕਰੂਰ ਕਰਮੇ।
ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ।
ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ।
ਜਿਹੜਾ ਸੁਧਰਮੇ ਪਾਠ ਆ ਨਾ, ਇਕੱਠਾ ਹੀ ਹੈ, ਇਹਦਾ ਇਕੱਠਾ ਹੀ ਉਚਾਰਨ ਕਰਨਾ। ਸੋ ਧਰਮੇ ਨਹੀਂ, ਅੱਡੋ ਅੱਡੀ ਨਹੀਂ ਕਰਨਾ। ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ।
ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ।
ਨਮੋ ਰੋਗ ਹਰਤਾ ਨਮੋ ਰਾਗ ਰੂਪੇ।
ਨਮੋ ਰੋਗ ਹਰਤਾ ਨਮੋ ਰਾਗ ਰੂਪੇ।
ਨਮੋ ਸਾਹ ਸਾਹੰ ਨਮੋ ਭੂਪ ਭੂਪੇ।
ਨਮੋ ਸਾਹ ਸਾਹੰ ਨਮੋ ਭੂਪ ਭੂਪੇ।
ਨਮੋ ਦਾਨ ਦਾਨੇ ਨਮੋ ਮਾਨ ਮਾਨੇ।
ਨਮੋ ਦਾਨ ਦਾਨੇ ਨਮੋ ਮਾਨ ਮਾਨੇ।
ਨਮੋ ਰੋਗ ਰੋਗੇ ਨਮਸਤੰ ਇਸ਼ਨਾਨੰ।
ਨਮੋ ਰੋਗ ਰੋਗੇ ਨਮਸਤੰ ਇਸ਼ਨਾਨੰ।
ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ।
ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ।
ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ।
ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ।
ਸਦਾ ਸੱਚਿਦਾਨੰਦ ਸਰਬੰ ਪ੍ਰਣਾਸੀ।
ਸਦਾ ਸੱਚਿਦਾਨੰਦ ਸਰਬੰ ਪ੍ਰਣਾਸੀ।
ਜਿਹੜਾ ਸੱਚ ਦਾ ਆਨੰਦ ਆ ਨਾ, ਇਕੱਠਾ ਪਾਠ ਹੈ ਇਹ। ਸੱਚ ਦਾ ਆਨੰਦ, ਸੱਚ ਦਾ ਆਨੰਦ ਐ ਨਹੀਂ ਕਰਨਾ। ਸਦਾ ਸੱਚਿਦਾਨੰਦ ਸਰਬੰ ਪ੍ਰਣਾਸੀ।
ਸਦਾ ਸੱਚਿਦਾਨੰਦ ਸਰਬੰ ਪ੍ਰਣਾਸੀ।
ਅਨੂਪੇ ਅਰੂਪੇ ਸਮਸਤੁਲ ਨਿਵਾਸੀ।
ਅਨੂਪੇ ਅਰੂਪੇ ਸਮਸਤੁਲ ਨਿਵਾਸੀ।
ਸਮਸਤੁਲ ਨਿਵਾਸੀ।
ਇਹਨੂੰ ਸਮਸਤੁਲ ਪੜ੍ਹਨਾ, ਸੱਸੇ ਤੋਂ ਤੋੜ ਕੇ ਮੰਮੇ ਤੇ ਅਧਕ ਲਾ ਕੇ ਸੱਸਾ ਤੱਤੇ ਨੂੰ ਔਂਕੜ ਲੱਲਾ, ਸਮਸਤੁਲ। ਅਨੂਪੇ ਅਰੂਪੇ ਸਮਸਤੁਲ ਨਿਵਾਸੀ।
ਅਨੂਪੇ ਅਰੂਪੇ ਸਮਸਤੁਲ ਨਿਵਾਸੀ।
ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ।
ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ।
ਅਦੋ ਉਰਧ ਅਰਧੰ ਅਘੰ ਓਘ ਹਰਤਾ।
ਅਦੋ ਉਰਧ ਅਰਧੰ ਅਘੰ ਹਰਤਾ।
ਹਾਂ, ਅਦੋ ਉਰਧ ਅਰਧੰ ਅਘੰ ਓਘ ਹਰਤਾ, ਇਸ ਤਰ੍ਹਾਂ ਹੀ ਪੜ੍ਹਨਾ।
ਅਦੋ ਉਰਧ ਅਰਧੰ ਅਘੰ ਓਘ ਹਰਤਾ।
ਹਾਂ। ਪਰਮ ਪਰਮ ਪਰਮੇਸ਼ਵਰੰ ਪੁਰੋਸ਼ ਪਾਲੰ।
ਪਰਮ ਪਰਮ ਪਰਮੇਸ਼ਵਰੰ ਪੁਰੋਸ਼ ਪਾਲੰ।
ਸਦਾ ਸਰਬਦਾ ਸਿੱਧ ਦਾਤਾ ਦਿਆਲੰ।
ਸਦਾ ਸਰਬਦਾ ਸਿੱਧ ਦਾਤਾ ਦਿਆਲੰ।
ਅਛੇਦੀ ਅਭੇਦੀ ਅਨਾਮੰ ਅਕਾਮੰ।
ਅਛੇਦੀ ਅਭੇਦੀ ਅਨਾਮੰ ਅਕਾਮੰ।
ਸਮਸਤੋ ਪਰਾਜੀ ਸਮਸਤ ਅਸਤ ਧਾਮੰ।
ਸਮਸਤੋ ਪਰਾਜੀ ਸਮਸਤ ਸਮਸਤ ਧਾਮੰ।
ਸਮਸਤ
ਹਾਂ, ਇਹਨੂੰ ਸਮਸਤ ਅਸਤ ਪਹਿਲਾਂ ਪਿੱਛੇ ਪਾਠ ਆਇਆ ਹੋਇਆ ਹੈ, ਉਸੇ ਤਰ੍ਹਾਂ ਹੀ ਇਹਦਾ ਉਚਾਰਨ ਕਰਨਾ। ਸਮਸਤੋ ਪਰਾਜੀ ਸਮਸਤ ਅਸਤ ਧਾਮੰ।
ਸਮਸਤੋ ਪਰਾਜੀ ਸਮਸਤ ਧਾਮੰ।
ਤੇਰਾ ਜੋਰ ਚਾਚਰੀ ਛੰਦ।
ਤੇਰਾ ਜੋਰ ਚਾਚਰੀ ਛੰਦ।
ਹਾਂ, ਇਹਨੂੰ ਚਾਚਰੀ ਪੜ੍ਹਨਾ ਇਕੱਠਾ, ਚਾ ਚਰੀ ਐਂ ਕਰਕੇ ਨਹੀਂ ਪੜ੍ਹਨਾ, ਇਕੱਠਾ ਪਾਠ ਕਰਨਾ ਹੈ। ਤੇਰਾ ਜੋਰ ਚਾਚਰੀ ਛੰਦ।
ਤੇਰਾ ਜੋਰ ਚਾਚਰੀ ਛੰਦ।
ਜਲੇ ਹੈਂ ਥਲੇ ਹੈਂ।
ਜਲੇ ਹੈਂ ਥਲੇ ਹੈਂ।
ਅਭੀਤ ਹੈਂ ਅਭੇ ਹੈਂ।
ਅਭੀਤ ਹੈਂ ਅਭੇ ਹੈਂ।
ਪ੍ਰਭੂ ਹੈਂ ਅਜੂ ਹੈਂ।
ਪ੍ਰਭੂ ਹੈਂ ਅਜੂ ਹੈਂ।
ਆਦੇਸ ਹੈਂ ਅਭੇਸ ਹੈਂ।
ਆਦੇਸ ਹੈਂ ਅਭੇਸ ਹੈਂ।
ਭੁਜੰਗ ਪ੍ਰਯਾਤ ਛੰਦ।
ਭੁਜੰਗ ਪ੍ਰਯਾਤ ਛੰਦ।
ਅਗਾਧੇ ਅਬਾਧੇ।
ਅਗਾਧੇ ਅਬਾਧੇ।
ਆਨੰਦੀ ਸਰੂਪੇ।
ਆਨੰਦੀ ਸਰੂਪੇ।
ਨਮੋ ਸਰਬ ਮਾਨੇ।
ਨਮੋ ਸਰਬ ਮਾਨੇ।
ਸਮਸਤੀ ਨਿਧਾਨੇ।
ਸਮਸਤੀ ਨਿਧਾਨੇ।
ਨਮਸਤਵੰ ਨਿਰਨਾਥੇ।
ਨਮਸਤਵੰ ਨਿਰਨਾਥੇ।
ਨਮਸਤਵੰ ਪਰਮਾਥੇ।
ਪਰਮਾਥੇ।
ਇਹਨੂੰ ਨਮਸਤਵੰ ਇਸ ਤਰ੍ਹਾਂ ਹੀ ਬੋਲਣਾ। ਨਮਸਤਵੰ ਅਗੰਜੇ।
ਅਗੰਜੇ।
ਨਮਸਤਵੰ ਅਭੰਜੇ।
ਅਭੰਜੇ।
ਨਮਸਤਵੰ ਅਕਾਲੇ।
ਅਕਾਲੇ।
ਨਮਸਤਵੰ ਅਪਾਲੇ।
ਅਪਾਲੇ।
ਨਮੋ ਸਰਬ ਦੇਸੇ।
ਨਮੋ ਸਰਬ ਦੇਸੇ।
ਨਮੋ ਸਰਬ ਭੇਸੇ।
ਨਮੋ ਸਰਬ ਭੇਸੇ।
ਨਮੋ ਰਾਜ ਰਾਜੇ।
ਨਮੋ ਰਾਜ ਰਾਜੇ।
ਨਮੋ ਸਾਜ ਸਾਜੇ।
ਨਮੋ ਸਾਜ ਸਾਜੇ।
ਨਮੋ ਸਾਹ ਸਾਹੇ।
ਨਮੋ ਸਾਹ ਸਾਹੇ।
ਨਮੋ ਮਾਹ ਮਾਹੇ।
ਨਮੋ ਮਾਹ ਮਾਹੇ।
ਹਾਂ, ਮਾਹਾ ਸਾਹ ਕੰਨੇ ਲਾ ਕੇ ਨਹੀਂ ਬੋਲਣਾ, ਇਹ ਸ਼ਬਦ ਆਪਣੇ ਨਾ ਮੁਕਤੇ ਹੋਏ ਆ। ਨਮੋ ਸਾਹ ਸਾਹੇ।
ਨਮੋ ਸਾਹ ਸਾਹੇ।
ਨਮੋ ਮਾਹ ਮਾਹੇ।
ਨਮੋ ਮਾਹ ਮਾਹੇ।
ਨਮੋ ਗੀਤ ਗੀਤੇ।
ਨਮੋ ਗੀਤ ਗੀਤੇ।
ਨਮੋ ਪ੍ਰੀਤ ਪ੍ਰੀਤੇ।
ਨਮੋ ਪ੍ਰੀਤ ਪ੍ਰੀਤੇ।
ਨਮੋ ਰੂਖ ਰੂਖੇ।
ਨਮੋ ਰੂਖ ਰੂਖੇ।
ਨਮੋ ਸੋਖ ਸੋਖੇ।
ਨਮੋ ਸੋਖ ਸੋਖੇ।
ਨਮੋ ਸਰਬ ਰੋਗੇ।
ਨਮੋ ਸਰਬ ਰੋਗੇ।
ਨਮੋ ਸਰਬ ਭੋਗੇ।
ਨਮੋ ਸਰਬ ਭੋਗੇ।
ਨਮੋ ਸਰਬ ਜੀਤੰ।
ਨਮੋ ਸਰਬ ਜੀਤੰ।
ਨਮੋ ਸਰਬ ਭੀਤੰ।
ਨਮੋ ਸਰਬ ਭੀਤੰ।
ਨਮੋ ਸਰਬ ਗਿਆਨੰ।
ਨਮੋ ਸਰਬ ਗਿਆਨੰ।
ਨਮੋ ਪਰਮ ਤਾਨੰ।
ਨਮੋ ਪਰਮ ਤਾਨੰ।
ਨਮੋ ਸਰਬ ਮੰਤਰੰ।
ਨਮੋ ਸਰਬ ਮੰਤਰੰ।
ਨਮੋ ਸਰਬ ਜੰਤਰੰ।
ਨਮੋ ਜੰਤਰੰ।
ਨਮੋ ਸਰਬ ਦ੍ਰਿਸੰ।
ਨਮੋ ਸਰਬ ਦ੍ਰਿਸ਼ੰ।
ਨਮੋ ਸਰਬ ਕ੍ਰਿਸੰ।
ਨਮੋ ਸਰਬ ਕ੍ਰਿਸ਼ੰ।
ਕ੍ਰਿਸ਼ੰ ਨਹੀਂ, ਸੱਸੇ ਦੇ ਜਿਹੜਾ ਪੈਰ 'ਚ ਬਿੰਦੇ ਨਹੀਂ ਲਾਉਣੇ। ਨਮੋ ਸਰਬ ਦ੍ਰਿਸੰ।
ਨਮੋ ਸਰਬ ਦ੍ਰਿਸ਼ੰ।
ਨਮੋ ਸਰਬ ਕ੍ਰਿਸੰ।
ਨਮੋ ਸਰਬ ਕ੍ਰਿਸ਼ੰ।
ਨਮੋ ਸਰਬ ਰੰਗੇ।
ਨਮੋ ਸਰਬ ਰੰਗੇ।
ਤ੍ਰਿਭੰਗੀ ਅਨੰਗੇ।
ਤ੍ਰਿਭੰਗੀ ਅਨੰਗੇ।
ਨਮੋ ਜੀਵ ਜੀਵੰ।
ਨਮੋ ਜੀਵ ਜੀਵੰ।
ਨਮੋ ਬੀਜ ਬੀਜੇ।
ਨਮੋ ਬੀਜ ਬੀਜੇ।
ਅਖਿਜੇ ਅਭਿਜੇ।
ਅਖਿਜੇ ਅਭਿਜੇ।
ਸਮਸਤੰ ਪ੍ਰਸਿਜੇ।
ਸਮਸਤੰ ਪ੍ਰਸਿਜੇ।
ਕਿਰਪਾਲੰ ਸਰੂਪੇ।
ਕਿਰਪਾਲੰ ਸਰੂਪੇ।
ਕੁਕਰਮੰ ਪ੍ਰਣਾਸੀ।
ਕੁਕਰਮੰ ਪ੍ਰਣਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਇਹਨੂੰ ਕੱਕੇ ਦੇ ਔਂਕੜ ਤੋਂ ਤੋੜ ਕੇ ਕੁਕਰਮੰ ਬੋਲਣਾ। ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ।
ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਅੱਜ ਆਪਾਂ ਇੱਥੋਂ ਤਾਈਂ ਪਾਠ ਕਰਾਂਗੇ, ਉਦੋਂ ਬਾਅਦ ਆਪਾਂ ਨੇ ਸੰਥਿਆ ਪਕਾਉਣੀ ਵੀ ਹੈ। ਆਪਾਂ ਨੂੰ ਇੱਥੇ ਸੰਪੂਰਨ ਕਰਦੇ ਹਾਂ। ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ।
ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।